ਸਾਈਕਲ ਆਪਣਾ ਰੈਡੀ, ਅਗਲੇ ਸਵੇਰ ਦੀ ਸ਼ੁਰੂਆਤ। ਇਹ ਸੀ ਆਪਣਾ ਰੂਮ ਜਿੱਥੇ ਆਪਾਂ ਰਾਤ ਕੱਟੀ। ਇੱਥੇ ਦੋ ਬਾਈ ਸੁੱਤੇ ਸੀ ਜਿਹੜੇ ਹੈਗੇ ਸੀ ਬੰਗਾਲ ਦੇ, ਕਲਕੱਤੇ ਦੇ ਰਹਿਣ ਵਾਲੇ, ਉਹਨਾਂ ਨਾਲ ਆਪਾਂ ਇੱਥੇ ਰੂਮ ਸਾਂਝਾ ਕੀਤਾ। ਤੇ ਹੁਣ ਤਕਰੀਬਨ ਆਪਣੀ ਤਿਆਰੀ ਹੋ ਗਈ ਆ। ਅੱਜ ਟਾਈਮ ਨਾਲ ਨਿਕਲਣ ਲੱਗੇ ਆ, 8:15। ਸਭ ਤੋਂ ਪਹਿਲਾ ਦਿਨ ਹੋਵੇਗਾ ਜਲਦੀ ਨਿਕਲਣ ਵਾਲਾ। ਇਹ ਸਾਰੇ ਇੱਥੇ ਬਾਈ ਹੁਣ ਚਲੇ ਗਏ ਨੇ ਕੰਮ ਤੇ। ਤੜਕੇ ਟਾਈਮ ਨਾਲ ਕੋਈ 6 ਵਜੇ ਚਲਾ ਜਾਂਦਾ, ਕੋਈ 7 ਵਜੇ ਚਲਾ ਜਾਂਦਾ। ਸਾਰੇ ਪ੍ਰਵਾਸੀ ਮਜ਼ਦੂਰ ਜਿਹੜੇ ਕੰਮ ਕਰਨ ਆਉਂਦੇ, ਉਹ ਇੱਥੇ ਰਹਿੰਦੇ। ਟਾਈਮ ਨਾਲ ਚਲੇ ਗਏ ਸੀ ਤੇ ਕਹਿ ਗਏ ਬਾਈ ਲੌਕ ਲਾ ਕੇ ਨਾ ਤੇ ਚਾਬੀ ਇੱਥੇ ਰੱਖ ਦੀਂ, ਅਸੀਂ ਆਣ ਕੇ ਲੈ ਲਵਾਂਗੇ। ਇੰਨਾ ਯਕੀਨ ਕਰਦੇ ਨੇ ਆਪਣੇ ਤੇ। ਹੁਣ ਆਪਾਂ ਰੂਮ ਛੱਡ ਰਹੇ ਇਹਨਾਂ ਦਾ। ਆਹ ਰੋਡ ਚੱਲਦਾ ਇਹ, ਇਸ ਰੋਡ ਤੇ ਇਹਨਾਂ ਦਾ ਰਹਿਣ ਬਸੇਰਾ ਬਣਿਆ ਆ, ਰਹਿਣ ਬਸੇਰਾ ਬਣਿਆ ਆ। ਹੁਣ ਆਪਾਂ ਆਪਣੇ ਸਫ਼ਰ ਨੂੰ ਅੱਗੇ ਖਿੱਚਦੇ ਹਾਂ। ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਜਿਹੜੇ ਆਪਣੇ ਸਫ਼ਰਾਂ ਨਾਲ ਨਵੇਂ ਜੁੜੇ ਆ, ਉਹਨਾਂ ਦੀ ਜਾਣਕਾਰੀ ਵਾਸਤੇ ਦੱਸਦੇ ਆ ਵੀ ਆਪਾਂ ਨਿਕਲੇ ਆ ਪੰਜਾਬ ਤੋਂ Kerla ਸਾਈਕਲ ਰਾਈਡ ਤੇ। ਅੱਜ ਆਪਾਂ ਨੂੰ ਤਕਰੀਬਨ ਲਗਭਗ 22-23 ਦਿਨ ਹੋ ਗਏ ਆ, ਕੰਟੀਨਿਊ ਸਫ਼ਰ ਕਰਦੇ ਪਏ ਆ ਤੇ ਬਹੁਤ ਵਧੀਆ ਆਪਣਾ ਸਫ਼ਰ ਚੱਲਦਾ ਪਿਆ। ਤੇ ਰਾਤ ਆਪਾਂ ਗੁਜ਼ਾਰੀ ਸੀ ਇੱਥੇ ਮਜ਼ਦੂਰਾਂ ਦੇ ਰਹਿਣ ਬਸੇਰੇ ਤੇ। ਤੇ ਇੱਥੇ ਬਹੁਤ ਸਾਰੇ ਮਜ਼ਦੂਰ ਆਉਂਦੇ ਨੇ ਕੰਮ ਕਰਨ ਵਾਸਤੇ ਤੇ ਇਹਨਾਂ ਤੋਂ ਜਿਹੜਾ ਇਹਨਾਂ ਦਾ ਓਨਰ ਹੈ, ਮਾਲਕ ਹੈ, ਉਹ ਰੈਂਟ ਲੈਂਦਾ। ਕੋਈ ਇੱਥੇ ਰਾਜਗੀਰੀ ਦਾ ਕੰਮ ਕਰਦਾ ਹੈ, ਕੋਈ ਲੇਬਰ ਦਾ ਕੰਮ ਕਰਦਾ ਹੈ। ਤੇ ਇੱਥੇ ਜਿਹੜੀ ਲੇਬਰ ਹੈ, ਉਹ ਕਾਫੀ ਚੰਗੀ ਮਿਲ ਜਾਂਦੀ ਹੈ ਇਹਨਾਂ ਨੂੰ। 850 ਤੋਂ ਲਾ ਕੇ 1000 ਰੁਪਈਆ ਰੋਜ਼ ਦੀ ਦਿਹਾੜੀ ਮਿਲਦੀ ਹੈ। ਤੇ ਜਿਹੜਾ ਮਿਸਤਰੀ ਕੰਮ ਕਰਨ ਵਾਲਾ, ਉਹਨੂੰ ਤਕਰੀਬਨ 1200-1300 ਰੁਪਈਆ ਲੇਬਰ ਮਿਲ ਜਾਂਦੀ ਹੈ। ਇਸ ਕਰਕੇ ਜਿਵੇਂ ਇੱਥੇ ਜ਼ਿਆਦਾਤਰ ਆਪਾਂ ਵੇਖੇ ਬੰਗਾਲ ਦੇ, ਕਲਕੱਤੇ ਤੋਂ ਸੀਗੇ, ਯੂਪੀ ਤੋਂ ਵੀ ਹੈਗੇ ਨੇ ਤੇ ਬਿਹਾਰ ਤੋਂ ਵੀ ਹੈਗੇ ਨੇ। ਤੇ ਇਹਨਾਂ ਤੋਂ ਜਿਹੜਾ ਰੈਂਟ ਉਹ ਲੈਂਦੇ ਨੇ 900 ਰੁਪਈਆ ਇੱਕ ਜਣੇ ਤੋਂ ਰੈਂਟ ਲੈਂਦਾ ਉਹਨਾਂ ਦਾ ਓਨਰ ਇੱਥੇ ਰਹਿਣ ਵਾਸਤੇ। ਹੁਣ ਆਪਾਂ ਕੇਰਲ ਦੇ ਚਾਰ ਮਸ਼ਹੂਰ ਮੰਦਰਾਂ ਦੇ ਵਿੱਚੋਂ ਗਿਣੇ ਜਾਣ ਵਾਲੇ Guruvayur ਸ਼੍ਰੀ ਕ੍ਰਿਸ਼ਨ ਮਹਾਰਾਜ ਦੇ ਮੰਦਰ ਦੇ ਦਰਸ਼ਨ ਕਰਾਂਗੇ। ਇਤਿਹਾਸਕ ਮੰਦਰ ਹੈ, ਇੱਥੋਂ ਤਕਰੀਬਨ 11-12 ਕਿਲੋਮੀਟਰ ਦੂਰ ਹੈਗਾ। ਵਾਲੀ ਗੱਲ ਹੈ ਕਿ ਸਰਦਾਰ ਭਰਾ ਮਿਲਿਆ ਹੈ, ਉਹ ਵੀ ਐਡੀ ਦੂਰ, ਤੇ ਇੱਥੇ ਨਾ ਕੋਈ ਸਿੱਖ ਹੈ, ਨਾ ਕੋਈ ਸਰਦਾਰ ਹੈ।
ਕੀ ਹਾਲ ਚਾਲ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂ, ਠੀਕ।
ਕਿਹੜੀ ਜਗ੍ਹਾ ਤੋਂ?
ਇਹ ਯੂਪੀ ਤੋਂ ਹੈ ਜੀ।
ਯੂਪੀ ਤੋਂ?
ਹਾਂਜੀ।
ਮੁਸ਼ਕਲ ਨਾਲ ਕੋਈ ਸਿੱਖ ਸਰਦਾਰ ਲੱਭਦਾ ਇੱਥੇ। ਹਾਂਜੀ। ਕੀ ਕੰਮ ਕਰਦੇ ਇੱਥੇ?
ਇੱਥੇ ਆ ਮਸ਼ੀਨਾਂ, ਟੇਲਰ ਹੈ।
ਅੱਛਾ, ਅੱਛਾ, ਠੀਕ, ਠੀਕ, ਠੀਕ ਹੈ। ਯੂਪੀ ਤੋਂ, ਯੂਪੀ ਕਿਹੜੀ ਜਗ੍ਹਾ ਤੋਂ?
ਨਹੀਂ, ਪੰਜਾਬ, ਮੈਂ ਯੂਪੀ ਤੋਂ ਹਾਂ।
ਤੁਸੀਂ ਕਿਹੜੀ ਜਗ੍ਹਾ ਤੋਂ ਵੀਰੇ?
ਮੈਂ ਵੀ ਕਪੂਰਥਲਾ।
ਅੱਛਾ, ਕਪੂਰਥਲੇ ਤੋਂ। ਤੁਸੀਂ ਵੀ ਇੱਥੇ ਕ੍ਰੇਨ ਚਲਾਉਂਦੇ ਜੇ?
ਨਹੀਂ, ਮੈਂ ਉਹ ਟੇਲਰ ਆ।
ਅੱਛਾ, ਟੇਲਰ ਚਲਾਉਂਦੇ ਜੇ।
ਹੋਰ ਕਦੋਂ ਕਦੇ ਇੱਥੇ ਕੰਮ ਤੇ?
ਮੈਨੂੰ ਅਜੇ ਹੋਏ 7-8 ਦਿਨ ਹੋਏ।
ਮੈਂ ਨਾ ਕਿਤੇ ਦੁਕਾਨ ਤੇ ਬਾਈਆਂ ਨੇ ਪੱਖਿਆਂ ਦੀਆਂ ਡੰਮੀਆਂ ਬਾਹਰ ਹੀ ਲਾਈਆਂ ਹੋਈਆਂ, ਦੂਰੋਂ ਹੀ ਪਤਾ ਲੱਗ ਜਾਂਦਾ ਵੀ ਸਾਡੇ ਕੋਲ ਪੱਖੇ ਆ। ਇੱਕ ਗੱਲ ਤਾਂ ਮੰਨਣੀ ਪਏਗੀ, ਇਹ ਸ਼ਹਿਰ ਇੱਧਰਲੇ ਬਹੁਤ ਸਾਫ਼ ਸੁਥਰੇ ਤੇ ਸੋਹਣੇ ਆ, ਸੜਕਾਂ ਬਹੁਤ ਵਧੀਆ ਬਣੀਆਂ ਹੋਈਆਂ ਨੇ। ਆਪਣਾ ਸਾਈਕਲ ਲਾ ਦਿੱਤਾ ਤੇ ਮੰਦਰ ਹੈ ਸਾਹਮਣੇ। ਕੁਝ ਟਾਈਮ ਦੇ ਲਈ ਆਪਾਂ ਉਹਨਾਂ ਨੂੰ ਕਿਹਾ ਸੀਗਾ ਤੇ ਇਹ ਹੋਟਲ ਵਾਲਿਆਂ ਨੇ ਪੁੱਛਿਆ ਤੇ ਵੈਸੇ ਕਹਿੰਦੇ ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਪਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ, thank you, thanks so much. ਤੇ ਇਹਨਾਂ ਨੇ ਆਪਾਂ ਨੂੰ ਸਾਈਕਲ ਲਗਵਾ ਦਿੱਤਾ। ਹੁਣ ਆਪਾਂ ਅੱਗੇ ਵਧਦੇ ਹਾਂ, ਉਹ ਸਾਹਮਣੇ ਇਤਿਹਾਸਕ ਮੰਦਰ ਤੇ ਉਹਦੇ ਕਰਦੇ ਆਪਾਂ ਦਰਸ਼ਨ।
പ്രത്യേക അറിയിപ്പ്. ബഹുമാനപ്പെട്ട Kerla ഹൈക്കോടതി ഉത്തരവ് പ്രകാരം ക്ഷേത്രത്തിന്റെ നടപ്പുരകളിൽ വീഡിയോഗ്രാഫി നിരോധിച്ചിരിക്കുന്ന വിവരം എല്ലാ ഭക്തജനങ്ങളെയും അറിയിച്ചുകൊള്ളുന്നു.
ਦੇਖੋ ਮੰਦਰ ਦੇ ਦਰਸ਼ਨ ਕਰੋ,
ബഹുമാനപ്പെട്ട Kerla ഹൈക്കോടതിയുടെ ഉത്തരവ് ലംഘിക്കുന്നവർക്കെതിരെ ശക്തമായ നിയമ നടപടികൾ ഉണ്ടായിരിക്കുന്നതായിരിക്കും എന്നുകൂടി അറിയിച്ചുകൊള്ളുന്നു.
ਬਹੁਤ ਵੱਡਾ ਇਤਿਹਾਸਕ ਮੰਦਰ ਹੈ ਤੇ ਬਾਕੀ ਇੱਥੇ ਸ਼ੋਰ ਸ਼ਰਾਬਾ ਬਹੁਤ ਹੈ, ਆਵਾਜ਼ ਨਹੀਂ ਕੋਈ ਸਮਝ ਲੱਗਣੀ ਹੈਗੀ। ਤੇ ਤੁਸੀਂ ਦਰਸ਼ਨ ਜ਼ਰੂਰ ਕਰ ਸਕਦੇ ਜੇ, ਦਰਸ਼ਨ ਕਰ ਲਓ ਤੁਸੀਂ। ਤੇ ਆ ਬਹੁਤ ਵੱਡਾ ਇੱਧਰ ਲੰਘਣ ਵਾਸਤੇ ਨਾ ਉੱਪਰ ਛੱਤ ਪਾਈ ਹੋਈ ਹੈ ਸ਼ੈੱਡ ਦੀ, ਲਗਭਗ 300 ਮੀਟਰ ਲੰਬੀ ਛੱਤ ਪਈ ਹੋਈ ਹੈ। ਆਪਣੇ ਮੰਦਰ ਦਰਸ਼ਨ ਤੁਸੀਂ ਕਰ ਸਕਦੇ ਮੰਦਰ ਦੇ। ਮੰਦਰ ਦੇ ਦਰਸ਼ਨ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਵੱਧ ਰਹੇ ਹਾਂ ਬਾਹਰ ਵਾਲੀ ਸਾਈਡ ਤੇ। ਇੱਧਰਲੇ ਬੰਨੇ ਮੰਦਰ ਹੈ, ਹੁਣ ਇੱਧਰ ਜਾ ਰਹੇ ਹਾਂ। Guruvayur ਕ੍ਰਿਸ਼ਨਾ ਮੰਦਰ ਦੇ ਦਰਸ਼ਨ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਅੱਗੇ ਵਧਦੇ ਹਾਂ thissur। Thissur ਦੇ ਵਿੱਚ ਵੀ ਬਹੁਤ ਕੁਝ ਹੈਗਾ, ਜਾ ਕੇ ਵੇਖਦੇ ਹਾਂ ਕਿਹੜੀਆਂ ਕਿਹੜੀਆਂ ਥਾਵਾਂ ਨੇ thissur ਦੀਆਂ। ਲਗਭਗ ਇੱਥੋਂ 26-27 ਕਿਲੋਮੀਟਰ ਦੂਰ ਹੈ thissur ਜ਼ਿਲ੍ਹਾ। ਮੰਦਰ 'ਚ ਆਉਣ ਵਾਲੇ ਜਿੰਨੇ ਵੀ ਭਗਤ ਨੇ ਜ਼ਿਆਦਾਤਰ ਕਾਲੇ ਕੱਪੜੇ ਪਹਿਨਦੇ ਆ। ਆ ਜਿਵੇਂ ਕਾਲਾ ਧੋਤੀ ਹੈ ਤੇ ਕਾਲਾ ਹੀ ਉੱਪਰ ਇਹਨਾਂ ਨੇ ਦੁਪੱਟਾ ਲਿਆ ਆ। ਬਹੁਤ ਸਾਰੇ ਕਾਲੇ ਕੱਪੜਿਆਂ ਦੇ ਵਿੱਚ ਤੁਹਾਨੂੰ ਇਸ ਮੰਦਰ ਦੇ ਵਿੱਚ ਸ਼ਰਧਾਲੂ ਮਿਲਣਗੇ ਤੇ ਵੱਡੀਆਂ ਵੱਡੀਆਂ ਮਾਲਾ ਪਾਈਆਂ ਹੋਈਆਂ ਨੇ ਰੱਬ ਦਾ ਨਾਮ ਲੈਣ ਵਾਲੇ। ਬਹੁਤ ਹੀ ਇਤਿਹਾਸਕ ਮੰਦਰ ਹੈ ਜਿੱਥੇ ਆਪਾਂ ਦਰਸ਼ਨ ਕਰਕੇ ਆਏ ਹਾਂ। ਵੀਡੀਓ ਬਣਾਉਣੀ ਵੈਸੇ ਮਨਾਹੀ ਸੀ, ਫੋਟੋ ਖਿੱਚ ਸਕਦੇ ਸੀ, ਫੋਟੋਆਂ ਆਪਾਂ ਕੁਝ ਖਿੱਚੀਆਂ, ਇੱਕ ਦੋ ਵੀਡੀਓ ਬਣਾਈਆਂ ਹੋਈਆਂ। Thissur ਵੱਲ ਰਾਹ ਤੇ ਜਾਂਦਿਆਂ ਚਰਚ ਵੇਖੋ ਕਿੱਡੀ ਸ਼ਾਨਦਾਰ, ਕਿੰਨੀ ਪਿਆਰੀ ਵਾਈਟ ਕਲਰ ਦੀ ਚਰਚ, ਬਹੁਤ ਸੋਹਣੀ ਬਣੀ ਚਰਚ।
ਨਾ ਕੋਈ ਖਾਸ ਵਧੀਆ ਨਹੀਂ ਹੈਗਾ ਤੇ ਟ੍ਰੈਫਿਕ ਹੱਦੋਂ ਜ਼ਿਆਦਾ ਇਸ ਰੋਡ ਦੇ ਉੱਤੇ। ਤੇ ਹੁਣ ਪਾਣੀ ਖਤਮ ਹੋ ਗਿਆ ਹੈ ਬੋਤਲ ਚੋਂ, ਤੇ ਬੋਤਲ ਦਾ ਪਾਣੀ ਆਪਾਂ ਇਹਦੇ 'ਚ ਟਰਾਂਸਫਰ ਕਰ ਰਹੇ ਹੈਗੇ ਹਾਂ। ਇਹ ਤੋਂ ਬਾਅਦ ਵਿੱਚ ਨਾ ਸਾਈਕਲ ਤੇ ਚੱਲਦਿਆਂ ਚੱਲਦਿਆਂ ਪੀਤਾ ਜਾਂਦਾ। ਆਹ ਬੋਤਲਾਂ ਦੇ ਢੱਕਣ ਖੋਲ੍ਹ ਕੇ ਤੇ ਪਿਛਲੇ ਬੰਨੇ ਬੋਤਲ ਕੱਢਣੀ ਬੈਗ 'ਚੋਂ ਔਖੀ ਹੋ ਜਾਂਦੀ ਹੈ। ਤੇ ਆਹ ਟ੍ਰੈਫਿਕ ਤੁਸੀਂ ਵੇਖੋ, ਆਪਾਂ thissur ਨੂੰ ਜਾ ਰਹੇ ਹਾਂ। thissur ਥੋੜ੍ਹਾ ਜਿਹਾ ਤਾਂਹ ਨੂੰ ਹੈ, ਘੱਟੋ ਘੱਟ 25 ਕਿਲੋਮੀਟਰ ਆਪਾਂ ਸਮੁੰਦਰ ਤੋਂ ਤਾਂਹ ਨੂੰ ਜਾਣ ਡਏ ਹਾਂ, ਪਹਾੜਾਂ ਵਾਲੀ ਸਾਈਡ ਨੂੰ। thissur ਸ਼ਹਿਰ ਤੋਂ ਤਕਰੀਬਨ 12 ਕਿਲੋਮੀਟਰ ਪਿੱਛੇ ਇਹ ਬਹੁਤ ਹੀ ਮਸ਼ਹੂਰ ਚਰਚ ਹੈਗੀ ਹੈ। ਤੁਸੀਂ ਵੇਖ ਸਕਦੇ ਜੇ, ਜਿਵੇਂ thissur ਸ਼ਹਿਰ ਦੀਆਂ ਜਿਹੜੀਆਂ ਖੂਬਸੂਰਤ ਥਾਵਾਂ ਹੈ, ਉਹਨਾਂ ਦੇ ਵਿੱਚੋਂ ਗਿਣਤੀ ਦੇ ਵਿੱਚ ਆਉਂਦੀ ਹੈ ਇਹ ਚਰਚ, ਤੇ ਬਹੁਤ ਹੀ ਇਤਿਹਾਸਕ ਚਰਚ ਹੈ। ਵੇਖੋ ਕਿੰਨੀ ਸ਼ਾਨਦਾਰ ਤੇ ਕਿੰਨੀ ਸੋਹਣੀ ਲੱਗਦੀ ਪਈ ਹੈ ਚਰਚ, ਇਤਿਹਾਸਕ ਚਰਚ। ਤੇ ਇਹ ਚਰਚ ਦੇ ਆਪਾਂ ਦਰਸ਼ਨ ਕਰਦੇ ਪਏ ਹਾਂ। ਇੱਧਰੋਂ ਰੋਡ ਤੋਂ ਆਪਾਂ ਲੰਘਦੇ ਪਏ ਸੀ ਤੇ ਇਹਦੇ ਦਰਸ਼ਨ ਹੋਏ ਆ। ਬਹੁਤ ਸੋਹਣੀ ਚਰਚ। ਚਰਚ ਦਾ ਨਾ ਇਸ ਵੇਲੇ ਟਾਈਮ ਹੁੰਦਾ, ਟਾਈਮ ਇਹਨਾਂ ਨੇ ਲਿਖਿਆ ਸੰਡੇ ਐਤਵਾਰ 5:30 ਵਜੇ ਤੋਂ। ਤੇ ਇੱਧਰਲੇ ਬੰਨੇ ਤੁਸੀਂ ਵੇਖੋ ਕਿੰਨੀ ਸੋਹਣੀ ਚਰਚ ਹੈ। ਇਹ ਫਰੰਟ ਤੋਂ ਦਿਖਦੇ ਪਏ ਆ ਤੇ ਚਰਚ ਸਾਹਮਣੇ ਤੋਂ ਨਜ਼ਰ ਆ ਰਹੀ ਹੈ। ਧੁੱਪ ਜ਼ਿਆਦੀ ਆ ਤਾਂ ਕਰਕੇ ਨਾ ਵੀਡੀਓ ਬਣਾਉਣ ਦੇ ਵਿੱਚ ਪ੍ਰੋਬਲਮ ਹੈ। ਇਹ ਤੁਸੀਂ ਸਾਹਮਣੇ ਆ ਚੈੱਕ ਕਰੋ, ਕਿੰਨੀ ਸੋਹਣੀ ਇਤਿਹਾਸਕ ਚਰਚ। ਵੀਰ ਆਇਆ ਆਪਣੇ ਕੋਲ ਤੇ ਇਹਨੂੰ ਪੁੱਛਿਆ ਤੇ ਉਹਨੇ ਦੱਸਿਆ ਵੀ ਇਹ ਜਿਹੜੀ ਚਰਚ ਹੈਗੀ ਆ ਵੈਸੇ ਤਾਂ 60 ਸਾਲ ਪੁਰਾਣੀ ਆ, ਪਰ ਹੁਣ ਇਹਨੂੰ ਦੁਬਾਰਾ ਰੀਨਿਊ ਕੀਤਾ ਤੇ ਨਵੀਂ ਚਰਚ ਬਣਾਈ ਗਈ ਹੈ। Kerla ਦੀਆਂ ਹਵਾਵਾਂ ਬਹੁਤ ਤੇਜ਼ ਹੈ। ਆਹ ਵੇਖ ਲਓ ਕਿੰਨਾ ਵੱਡਾ ਬੋਰਡ ਸੀ, ਸਾਰਾ ਉਧੇੜ ਦਿੱਤਾ। ਤੇ ਹੁਣ ਵੀ ਹਵਾ ਅੱਗੋਂ ਦੀ ਚੱਲਦੀ ਹੈ ਤੇ ਪੂਰਾ ਧੱਕ ਧੱਕ ਕੇ ਪਿਛਾਂਹ ਨੂੰ ਜਾਂਦੀ, ਇਸ ਕਰਕੇ ਨਾ ਪੂਰਾ ਸਫ਼ਰ ਨਹੀਂ ਨਿਬੜਦਾ ਹੈਗਾ। ਇਹ ਆ thissur ਰਾਉਂਡ ਨੂੰ ਜਾਣ ਵਾਲਾ ਰਸਤਾ। ਆਪਾਂ ਜਿਹੜਾ ਸ਼ਹਿਰ ਦਾ ਜਿਹੜਾ ਸੈਂਟਰ ਬਿੰਦੂ ਹੈ ਉਧਰ ਨੂੰ ਜਾ ਰਹੇ ਹਾਂ thissur ਦੇ। ਉੱਥੇ ਆ ਸ਼ਿਵਾ ਟੈਂਪਲ, ਦੇਖਦੇ ਹਾਂ ਸ਼ਿਵਾ ਟੈਂਪਲ ਦੇ ਦਰਸ਼ਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਵੈਸੇ ਮੰਦਰਾਂ ਦੇ ਵਿੱਚ ਵੀਡੀਓ ਅਲਾਓ ਨਹੀਂ ਹੁੰਦੀ ਹੈਗੀ। thissur ਸ਼ਹਿਰ ਦਾ ਰਾਉਂਡ, ਇਹਦੇ ਦੁਆਲੇ ਦੁਆਲੇ ਰਾਉਂਡ, ਇਹਦੇ ਰਾਉਂਡ ਦੇ ਦੁਆਲੇ ਦੁਆਲੇ ਬਹੁਤ ਕੁਝ ਵੇਖਣ ਨੂੰ ਹੈ। ਮੇਨ ਜਿਹੜੀ ਹੱਬ ਹੈ ਸ਼ਹਿਰ ਦੀ, ਇਹੀ ਜਗ੍ਹਾ ਹੈ। ਇੱਥੋਂ ਸ਼ੁਰੂ ਹੁੰਦਾ ਤੇ ਤਕਰੀਬਨ ਸਾਰਾ ਘੇਰਾ ਇੱਦਾਂ ਹੀ ਘੁੰਮਦੇ ਆ। ਬਹੁਤ ਵੱਡਾ ਚੌਂਕ ਹੈ ਤੇ ਰਾਉਂਡ ਦਾ thissur। ਤੇ ਹੁਣ ਆਪਾਂ ਅਗਾਂਹ ਮੰਦਰ ਵਾਲੀ ਸਾਈਡ ਨੂੰ ਵੱਧਦੇ ਆ, ਦੇਖਦੇ ਆ ਸ਼ਿਵ ਮੰਦਰ ਕਿਹੜੀ ਸਾਈਡ ਤੇ ਆ। thissur ਸ਼ਹਿਰ ਵੇਖਣ ਵਾਲਾ ਹੈ, ਪੂਰੀ ਗੱਲਬਾਤ ਹੈ ਘੈਂਟ। ਬੰਨੇ ਆ ਸਾਰਾ ਰਾਉਂਡ ਹੈਗਾ ਤੇ ਇਧਰਲੇ ਬੰਨੇ ਨਾਲ ਨਾਲ ਮਾਰਕੀਟ ਹੈ, ਵਿੱਚੇ ਪੈਟਰੋਲ ਪੰਪ ਬਣੇ ਆ। ਹੈਲੋ ਹੈਲੋ, ਯਾ ਕੈਸੇ ਹੋ?
ਹੋਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਤੁਹਾਡਾ ਕੀ ਹਾਲ ਹੈ?
ਵਧੀਆ।
ਚੰਗਾ ਹੈ।
ਪੰਜਾਬੀ ਬੋਲ ਲੈਂਦੇ ਹੋ? ਓਏ ਹੋਏ, ਕਿ ਪੰਜਾਬੀ ਹੋ?
ਤੁਸੀਂ ਕਿੱਥੇ ਦੇ ਆ?
ਮੈਂ ਪੰਜਾਬ ਤੋਂ ਹਾਂ ਜੀ, ਪੰਜਾਬ ਤੋਂ।
ਕਿੱਥੇ?
ਫਿਰੋਜ਼ਪੁਰ।
ਬਸ।
ਫਿਰੋਜ਼ਪੁਰ, ਫਿਰੋਜ਼ਪੁਰ।
Best of luck.
Thank you.
Okay, thank you.
Okay sir ਜੀ। ਸਰ, कैसे हो? बढ़िया ਹੋ?
How many days?
ਬਣਿਆ ਗੇਟ ਤੇ ਇੱਥੋਂ ਆਪਾਂ ਕਰ ਲਈ ਐਂਟਰੀ। ਅੱਗੇ ਦੇਖਦੇ ਹਾਂ ਕਿੱਥੋਂ ਤੱਕ ਜਾਣ ਦਿੰਦੇ ਆ, ਅੱਗੇ ਆਪਾਂ ਵਧਦੇ ਹਾਂ। ਸਿਟੀ ਜਿਹੜੀ thissur ਹੈ, thissur ਸਿਟੀ ਹੈ ਨਾ, ਇਹ ਆਪਾਂ ਨੂੰ ਅਲੱਗ ਆਉਣਾ ਪਿਆ। ਇੱਕ ਸਾਈਡ ਨੂੰ ਤਕਰੀਬਨ 20-25 ਕਿਲੋਮੀਟਰ ਦਾ ਰੋਂਗ ਸਾਈਡ ਨੂੰ ਚੱਲਣਾ ਪਿਆ। ਹੁਣ ਇੱਥੋਂ ਟੈਂਪਲ ਦੇ ਦਰਸ਼ਨ ਕਰਕੇ ਨਿੱਕੀਆਂ ਮੋਟੀਆਂ ਹੋਰ ਵੀ ਚੀਜ਼ਾਂ ਹੈਗੀਆਂ ਦੇਖਣ ਨੂੰ, ਪਰ ਟਾਈਮ ਬਹੁਤ ਲੱਗ ਜਾਣਾ। ਆਪਾਂ ਅੱਗੇ ਵਧਾਂਗੇ। ਅੱਜ ਸਫ਼ਰ ਵਧੀਆ ਨਿਕਲਦਾ ਪਿਆ, ਲਗਭਗ ਆਪਾਂ 50 ਕਿਲੋਮੀਟਰ ਦਾ ਸਫ਼ਰ ਕਰ ਲਿਆ। ਰੀਜਨ ਕਿ ਥੋੜ੍ਹਾ ਜਿਹਾ ਟਾਈਮ ਨਾਲ ਚੱਲੇ ਆ ਤੇ ਕੰਟੀਨਿਊ ਚੱਲਦੇ ਆਏ ਆ। ਗਰਾਊਂਡ ਵੇਖੋ ਤੁਸੀਂ ਕਿੰਨਾ ਵਧੀਆ ਇਤਿਹਾਸਕ ਮੰਦਿਰ ਹੈ। ਮਹਾਭਾਰਤ ਦੇ ਟਾਈਮ ਦੀਆਂ ਸ਼ਿਵ ਭਗਵਾਨ ਦੀਆਂ ਜਿਹੜੀਆਂ ਮੂਰਤੀਆਂ ਨੇ, ਉਹਨਾਂ ਨੂੰ ਮੁਰਲ ਪੇਂਟਿੰਗ ਕੀਤਾ ਗਿਆ, ਹੱਥ ਦੇ ਨਾਲ ਜੋ ਵੀ ਇਹ ਪੇਂਟ ਕੀਤਾ ਗਿਆ ਤੇ ਬਹੁਤ ਹੀ ਇਤਿਹਾਸਕ ਮੰਦਿਰ ਹੈ। ਤੇ ਇਹ thissur ਜਿਹੜਾ ਜ਼ਿਲ੍ਹਾ ਹੈ, ਇਹਦੇ ਜਿਹੜਾ ਹੱਬ ਹੈ ਮੇਨ, ਜਿਵੇਂ ਆਪਾਂ ਕਹਿ ਦਈਏ ਜਿਹੜਾ ਚੌਂਕ ਆ, ਟੋਟਲ ਤੁਸੀਂ ਵੇਖੋ ਸਾਰੇ ਬੰਨੇ ਚੌਂਕ ਬਣਿਆ ਆ ਤੇ ਚੌਂਕ ਦੇ ਵਿੱਚ ਇਹ ਮੰਦਿਰ ਵਿਚਕਾਰ ਸੈਂਟਰ ਦੇ ਵਿੱਚ ਬਹੁਤ ਹੀ ਸ਼ਾਨਦਾਰ ਤੇ ਇਤਿਹਾਸਕ ਮੰਦਿਰ ਹੈ।
क्या हाल चाल है?
बढ़िया है, बढ़िया है भाजी।
क्या नाम आपका?
मेरा नाम मनो है।
और कहाँ से हो आप?
तमिलनाडु से।
तमिलनाडु से हो, तो घूमने के लिए आए हैं?
घूमने के लिए आया हूँ।
कहाँ कहाँ, कहाँ कहाँ जा आए हो?
मैं अभी स्नेकतीरम बीच जा रहा हूँ।
ओके, फैमिली के साथ आए हो?
फैमिली के साथ आया हूँ।
ठीक ठीक। पंजाब आए हो कभी?
पंजाब आया हूँ, बठिंडा आया हूँ पावर प्लांट में।
अच्छा, बठिंडा आए हो।
हाँ।
अब कब आ रहे हो पंजाब?
पंजाब आएंगे।
आएंगे?
आपको मिलके बहुत अच्छा लगा। आप Cycle से इतना दूर आए हैं।
Thank you. जी जी।
25 दिन लगा।
जी।
Kerla पहुंच गया साइकिल में।
अभी तमिलनाडु में जाएगा?
तमिलनाडु में जाएगा।
हाँ, मिलेंगे आपको वहाँ पे। 19 ਅਪ੍ਰੈਲ ਨੂੰ ਇੱਥੋਂ ਦਾ ਸਾਲਾਨਾ ਫੰਕਸ਼ਨ ਹੁੰਦਾ ਇਸ ਮੰਦਿਰ ਦੇ ਵਿੱਚ ਤੇ ਜਿੰਨੇ ਵੀ ਇਹ ਜਗ੍ਹਾ ਆ, ਤੁਸੀਂ ਸਾਰਾ ਮੰਦਿਰ ਦਾ ਵੇਖ ਰਹੇ ਆ, ਜਿੰਨਾ ਵੀ ਗਰਾਊਂਡ ਹੈ, ਇੱਥੇ ਹਾਥੀਆਂ ਨੂੰ ਪਾਲਿਆ ਜਾਂਦਾ। ਇਹ ਸ਼ਹਿਰ ਦੇ ਵਿੱਚ ਹਾਥੀਆਂ ਨੂੰ ਪਾਲਿਆ ਜਾਂਦਾ ਤੇ 19 ਤਰੀਕ ਨੂੰ, 19 ਅਪ੍ਰੈਲ ਨੂੰ ਇੱਥੇ ਜਦੋਂ ਫੰਕਸ਼ਨ ਹੁੰਦਾ ਹੈ ਤੇ ਇੱਥੇ ਹਾਥੀ ਸਾਹਮਣੇ ਮੰਦਿਰ ਦੇ ਇੱਥੇ ਖਿਲਾਰੇ ਜਾਂਦੇ ਆ। ਹਾਥੀਆਂ ਨੂੰ ਖਿਲਾਰ ਕੇ ਤੇ ਇੱਕ ਫੰਕਸ਼ਨ ਕੀਤਾ ਜਾਂਦਾ ਤੇ ਔਰ ਹਾਥੀਆਂ ਨੂੰ ਸੋਨੇ ਦੇ ਨਾਲ ਲੱਦਿਆ ਜਾਂਦਾ, ਸੋਨੇ ਨਾਲ ਸ਼ਿੰਗਾਰੇ ਹੁੰਦੇ ਹਾਥੀ ਤੇ ਇਹਨਾਂ ਜਗ੍ਹਾ ਦੇ ਉੱਤੇ ਇੱਥੇ ਖਿਲਾਰ ਕੇ ਇੱਥੇ ਫੰਕਸ਼ਨ ਹੁੰਦਾ ਬਹੁਤ ਹੀ ਧੂਮ-ਧਾਮ ਨਾਲ। ਇਹ ਛੋਟਾ ਮੋਟਾ ਨਹੀਂ, ਇਹ ਬਹੁਤ ਹੀ ਦੇਸ਼ ਭਰ ਦਾ ਪ੍ਰਾਚੀਨ ਮੰਦਿਰ ਹੈ ਤੇ ਬਹੁਤ ਹੀ ਸ਼ਾਨਦਾਰ ਮੰਦਿਰ ਹੈ, ਇਤਿਹਾਸਕ ਮੰਦਿਰ ਹੈ। ਇਸ ਮੰਦਿਰ ਦੇ, ਇਹ ਸ਼ਹਿਰ ਦੇ ਵਿੱਚ ਇਸ ਮੰਦਿਰ ਦੇ ਜੋ ਵੀ ਫੰਕਸ਼ਨ ਹੁੰਦੇ ਆ, ਪੂਰੇ ਧੂਮ-ਧਾਮ ਦੇ ਨਾਲ ਮਨਾਏ ਜਾਂਦੇ ਆ। ਇਹ ਪ੍ਰੋਗਰਾਮ ਵੇਖਣ ਵਾਲਾ ਹੁੰਦਾ।
ਗੋਲ ਰਾਊਂਡ ਤੇ ਆਪਾਂ ਘੁੰਮ ਕੇ ਸਾਊਥ ਵਾਲੀ ਸਾਈਡ ਤੇ ਆ ਗਏ ਆ, ਨਾਰਥ ਤੋਂ ਸਾਊਥ ਵਾਲੀ ਸਾਈਡ। ਤੇ ਇਧਰਲੇ ਬੰਨੇ ਵੀ ਚਾਰੇ ਬੰਨੇ ਚਾਰ ਦਰਵਾਜ਼ੇ ਬਣੇ ਆ ਮੰਦਿਰ ਨੂੰ ਜਾਣ ਦੇ। ਇੱਧਰ ਵੀ ਦਰਵਾਜ਼ਾ, ਸਾਈਡਾਂ ਤੇ ਵੀ ਹੈ ਤੇ ਨਾਲ ਨਾਲ ਬਾਜ਼ਾਰ ਦੇ ਵਿੱਚ ਘੁੰਮ ਕੇ ਜਾਂਦਾ ਰਸਤਾ। ਇਹ ਸਾਰਾ ਗੋਲ ਚੌਂਕ ਬਣਿਆ ਆ। ਇੱਦਾਂ ਦਾ ਗੋਲ ਚੌਂਕ ਆਪਾਂ ਨੂੰ ਭਾਰਤ ਦੇ ਵਿੱਚ ਕਿਤੇ ਨਹੀਂ ਦੇਖਣ ਨੂੰ ਮਿਲ ਸਕਦਾ, ਜਿੱਡਾ ਇਹ ਵੱਡਾ ਗੋਲ ਚੌਂਕ ਬਣਿਆ।
ਇਹਨਾਂ ਦਰਖਤ ਵੀ ਬਹੁਤ ਪੁਰਾਣੇ ਆ, ਜਿਵੇਂ ਮੰਦਿਰ ਪੁਰਾਣਾ ਨਾ, ਉਸ ਤਰ੍ਹਾਂ ਵੀ ਦਰਖਤ ਵੀ ਕਈ ਸੌ ਸਾਲ ਪੁਰਾਣੇ ਤੁਸੀਂ ਦੇਖ ਸਕਦੇ ਜੀ। ਤੇ ਬਹੁਤ ਸੋਹਣੇ ਲੱਗਦੇ ਆ। ਮੰਦਿਰ ਵੀ ਬਿਲਕੁਲ ਚੌਂਕ ਦੇ ਵਿਚਕਾਰ ਤੇ ਬਹੁਤ ਹਾਈਟ ਤੇ ਬਣਿਆ ਹੋਇਆ। ਇਸੇ ਤਰ੍ਹਾਂ ਦਰਖਤ ਵੀ ਇਹ ਸ਼ਹਿਰ ਨੂੰ ਪੂਰੀ ਹਰਿਆਲੀ ਦਿੰਦੇ ਨੇ ਤੇ ਬਹੁਤ ਹੀ ਸੋਹਣੇ ਲੱਗਦੇ ਦਰਖਤ ਵੀ। ਵਿਹਲਾ ਗਰਾਊਂਡ, ਆਸੇ-ਪਾਸੇ ਵਿਚਕਾਰ ਮੰਦਿਰ, ਇੱਕ ਵੇਖਣ ਵਾਲਾ ਮਾਹੌਲ ਬਣਦਾ। ਇੱਧਰਲੇ ਬੰਨੇ ਤੁਸੀਂ ਮੰਦਿਰ ਦੀ ਵੀ ਲੋਕੇਸ਼ਨ ਵੇਖ ਸਕਦੇ। ਆਹ ਇਹਨਾਂ ਦਾ ਕੋਈ ਹੈਗਾ, ਐਡੇ ਐਡੇ ਵੱਡੇ ਪਾ ਕੇ ਛਤਰ ਜਿਹੇ ਲੱਗੇ ਜਾਂਦੇ ਨੇ, ਕੋਈ ਕਲਚਰ ਇਹਨਾਂ ਦਾ ਇੱਥੋਂ ਦਾ। ਉਹ ਵੇਖੋ ਕਿਵੇਂ ਉਹ ਭਗਵਾਨ ਦੇ ਰੂਪ ਧਾਰਨ ਕਰਕੇ ਤੇ ਵੱਡੇ ਵੱਡੀਆਂ ਛਤਰੀਆਂ ਜਿਹੀਆਂ ਲੈ ਕੇ ਲੱਗੇ ਫਿਰਦੇ। ਸਾਈਕਲ ਇਹਨਾਂ ਦੇ ਕੋਲ ਤੇ ਆਪਾਂ ਇਸ ਟਾਈਮ ਪਹੁੰਚ ਗਏ ਆ ਇੱਥੋਂ ਦਾ thissur ਦਾ ਫੇਮਸ ਭਾਰਤ ਹੋਟਲ। ਭਾਰਤ ਹੋਟਲ ਇਹਨਾਂ ਨੇ ਆਪਣੀ ਹੈਲਪ ਕੀਤੀ।
मेरा दोस्त
What your name, sir?
Manoj.
Manoj, you from?
O Guruvayur में।
Guruvayur में।
हाँ, Guruvayur temple मालूम है?
अब देख के आया मैं, देख के आया, मत्था टेक के आया वहाँ से, वहाँ से आया गुरमोहन से। ਆਹ ਭਾਰਤ ਹੋਟਲ ਜਿਹੜਾ ਬਹੁਤ ਹੀ ਫੇਮਸ ਹੈ ਇੱਥੋਂ ਦਾ।
Only vegetarian.
Only vegetarian ਜਿਹੜੇ ਸ਼ਾਕਾ।
शिवन टेम्पल है इसके बाजू में।
ਸ਼ਿਵਾ ਟੈਂਪਲ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ। ਤੇ ਆਹ ਭਾਰਤ ਹੋਟਲ, ਇੱਥੋਂ ਆਪਾਂ ਅੱਜ ਦਾ ਖਾਵਾਂਗੇ ਖਾਣਾ, ਬਹੁਤ ਹੀ ਫੇਮਸ। ਦੇਖਦੇ ਹੁਣ ਚੱਲਦੇ ਅੰਦਰ ਹੋਟਲ ਦੇ। ਇਹ ਵੇਖੋ, ਵੇਖੋ ਵੀ ਕਿਆ ਰੌਣਕਾਂ ਲੱਗੀਆਂ ਹੋਈਆਂ ਨੇ, ਵਾਹ।
वो देखो।
ਬਹੁਤ ਹੀ ਫੇਮਸ। ਤੇ ਵੇਖੋ ਤੁਸੀਂ ਹੋਟਲ ਦੇ ਵਿੱਚ ਪੂਰੀਆਂ ਰੌਣਕਾਂ, ਕਿਆ ਬਾਤ ਹੈ।
क्राउड देखो ना।
ਕਰਾਊਡ ਵੇਖੋ, ਕਿੰਨੀ ਪਬਲਿਕ ਇੱਥੇ ਆਣ ਕੇ ਆਪਦਾ ਜਿਹੜਾ ਫੇਵਰੇਟ ਖਾਣਾ ਖਾਂਦੀ ਭਰਿਆ। thissur ਦੇ ਵਿੱਚ ਆਪਾਂ ਹੁਣ ਭਾਰਤ ਹੋਟਲ ਦੇ ਵਿੱਚ ਖਾਣਾ ਖਾਣ ਲੱਗੇ ਆ ਤੇ ਇਹਨਾਂ ਦੀਆਂ ਆਈਟਮਾਂ ਨੇ ਫੇਮਸ ਖਾਣਾ। नेम, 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 क्या नेम इसका?
वो मसाला करी है।
मसाला कड़ी, ये?
Biryani rice.
Biryani rice.
And raita, onion raita.
Onion raita.
And yogurt.
Yogurt.
And sambar.
Sambar.
And cook curry.
Cook curry.
Kumbalam and drumstick masala.
और ये?
ये बीटरूट उपेरी।
बीटरूट उपेरी।
And എരിശ്ശേരി.
ये?
Payasam, dessert.
Payasam, payasam.
दाल घी।
और ये?
वो पपड़म।
पपड़म।
वो banana chip, banana and banana chips. वो banana chips.
Okay, okay, ਠੀਕ ਹੈ, thank you sir. Okay. ਲਓ ਜੀ, Kerla ਦੀ ਜਿਹੜੀ ਸਪੈਸ਼ਲ ਹੈ ਆਹ, ਇਹਦੀ ਚਿਪਸ ਬਨਾਨਾ ਨਾਲ ਖਾਂਦੇ ਆ, ਬਹੁਤ ਵਧੀਆ। ਰੋਟੀ ਵੇਖੋ।
वाइट वाला वो खाने के।
ਓਕੇ। Thissur ਸ਼ਹਿਰ ਦੇ ਖਾਣੇ ਦੀ ਗੱਲਬਾਤ ਪੂਰੀ ਹੈ। ਭਾਰਤ ਹੋਟਲ ਦੇ ਵਿੱਚ ਬਹਿ ਕੇ ਆਪਾਂ ਖਾਧਾ ਤੇ ਰੇਟ ਵੀ ਜਾਇਜ਼, ਕੋਈ ਖਾਸ ਰੇਟ ਨਹੀਂ, ਜਿਵੇਂ ਜਿੰਨਾ ਉਹਨਾਂ ਦਾ ਕੰਮ ਚੱਲਦਾ ਤੇ ਰੇਟ ਉਸ ਹਿਸਾਬ ਨਾਲ ਜਾਇਜ਼ ਹੀ ਹੈ ਤੇ ਖਾਣਾ ਪੀਣਾ ਵੀ ਪੂਰਾ ਇੱਕ ਨੰਬਰ ਹੈ। ਹੁਣ ਆਪਾਂ ਵਧ ਰਹੇ ਹਾਂ ਕੋਚੀ ਵਾਲੀ ਸਾਈਡ। ਕੋਚੀ ਇੱਥੋਂ ਤਕਰੀਬਨ 85-90 ਕਿਲੋਮੀਟਰ ਦੂਰ ਹੈ ਤੇ ਆਪਾਂ ਆਪਣੇ ਸਫ਼ਰ ਨੂੰ ਖਿੱਚੀ ਜਾਂਦੇ ਹਾਂ। ਆ ਰਿਹਾ ਸੀ, ਹਮ ਜਿਹਾ ਕਰਕੇ ਇਹਨੇ ਰੋਕ ਲਿਆ ਆਪਾਂ ਨੂੰ। हेलो, क्या हाल सर? ठीक हो?
पंजाब से।
पंजाब से। और बढ़िया, आप कहाँ से हो? Kerla ਦੇ ਟੋਟਲ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤੇ 14 ਜ਼ਿਲ੍ਹੇ ਆ। 14 ਜ਼ਿਲ੍ਹਿਆਂ ਦੇ ਵਿੱਚੋਂ ਆਪਾਂ ਪੰਜ ਵਿਜ਼ਿਟ ਕਰ ਲਏ ਨੇ। ਸਭ ਤੋਂ ਪਹਿਲਾਂ ਆਪਾਂ ਕ੍ਰਾਸ ਕੀਤਾ ਕਾਸਰਕੋਟ, ਉਦੋਂ ਕਨੂਰ, ਉਸ ਤੋਂ ਬਾਅਦ ਤੇ ਕੋਝੀਕੋਡ, ਕੋਝੀਕੋਡ ਤੋਂ ਬਾਅਦ 'ਚ ਇੱਕ ਜ਼ਿਲ੍ਹਾ ਹੋਰ ਹੈ, ਉਹਦਾ ਨਾਂ ਨਹੀਂ ਯਾਦ ਆ ਰਿਹਾ, ਤੇ ਹੁਣ thissur। ਤੇ ਵਾਇਨਾਡ ਜਿਹੜਾ ਉਹ ਥੋੜ੍ਹਾ ਜਿਹਾ ਸਾਈਡ ਤੇ ਰਹਿ ਗਿਆ ਸੀ, ਤੇ ਹੁਣ ਇਸ ਤੋਂ ਬਾਅਦ ਵਿੱਚ ਕੋਚੀ ਆਏਗਾ ਤੇ ਫਿਰ ਹੋਰ ਕਈ ਜ਼ਿਲ੍ਹੇ ਆਪਾਂ ਕ੍ਰਾਸ ਕਰਦੇ ਅੱਗੇ ਅੱਗੇ ਵੱਧਦੇ ਜਾ ਰਹੇ। ਚੌਂਕ ਵੇਖੋ ਕਿੰਨਾ ਸ਼ਿੰਗਾਰਿਆ ਹੈ, ਸੋ ਪ੍ਰੋਗਰਾਮ ਹੈ। ਇੱਕ ਬੰਨੇ ਚਰਚ ਹੈ, ਇੱਕ ਬੰਨੇ ਮੰਦਰ ਹੈ। ਉਹ ਲੱਗਾ ਆ ਸ਼ਿਵਾਜੀ ਦਾ, ਰਾਜੇ ਦਾ ਸਟੈਚੂ। ਅੰਗਰੇਜ਼ਾਂ ਦਾ ਜ਼ਿਆਦਾ ਪ੍ਰਭਾਵ ਰਿਹਾ ਤੇ ਚਰਚਾਂ ਵੀ ਇੱਧਰ ਬਹੁਤ ਵੱਡੀਆਂ ਵੱਡੀਆਂ ਬਣੀਆਂ। ਇੱਕ ਸ਼ਹਿਰ ਦੇ ਵਿੱਚ ਆ ਦੂਜੀ ਚਰਚ ਬਣੀ ਹੋਈ। ਕਿੱਡੀ ਸ਼ਾਨਦਾਰ। What is your name? Afridi. Afridi. Muhammad Afridi.
Farhan.
Farhan. ਇਹ ਵੀਰ ਆਪਾਂ ਨੂੰ ਰਸਤੇ ਦੇ ਵਿੱਚ ਮਿਲੇ ਆ, ਪਿੱਛੋਂ ਰੋਕ ਕੇ ਕਹਿੰਦੇ, "ਬਾਈ, ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰਨੀ ਹੈ।" ਵੈਸੇ ਆਪਣਾ ਸਫ਼ਰ ਅਜੇ ਕਾਫੀ ਲੰਬਾ ਹੈ। ਬਹਿ ਕੇ ਇਹਨਾਂ ਨਾਲ ਗੱਲਬਾਤ ਕੀਤੀ ਆ, ਕੌਫੀ ਪੀਤੀ ਆ, ਮਿਲ ਕੇ ਬਹੁਤ ਵਧੀਆ ਲੱਗਾ। Okay brother, okay, okay, चलते हैं। Okay, bye. ਸਤਿ ਸ਼੍ਰੀ ਅਕਾਲ। ਪੈ ਗਿਆ, ਟ੍ਰੈਫਿਕ ਇੰਨੀ ਜ਼ਿਆਦਾ ਲੰਘ ਗਈ, ਲੱਗ ਗਈ ਵੀ ਆਪਣਾ ਸਾਈਕਲ ਵੀ ਨਹੀਂ ਲੰਘਿਆ ਜਾ ਰਿਹਾ। ਇੱਧਰ ਵੇਖੋ, ਨਿੱਕਾ ਜਿਹਾ ਸ਼ਹਿਰ ਹੈ ਤੇ ਟ੍ਰੈਫਿਕ ਟ੍ਰੈਫਿਕ ਹੋ ਗਈ ਹੈ। ਆਹ ਵੇਖੋ। ਆਹ ਬੱਸ ਵਾਲੇ ਨੇ ਵਿੱਚ ਲਿਆ ਕੇ ਫਸਾ ਦਿੱਤੀ। ਇੱਧਰ ਪੂਰੀ ਖਚਾ ਖਚ ਕੰਮ ਭਰਿਆ ਪਿਆ। ਟਾਈਮ ਸ਼ਾਮ ਦੇ 6 ਵੱਜ ਗਏ ਨੇ 6:15 ਹੋ ਗਏ ਆ। ਹੁਣ ਆਪਾਂ ਨੂੰ ਰਹਿਣ ਵਾਸਤੇ ਕੋਈ ਟਿਕਾਣਾ ਲੱਭਣਾ ਪੈਣਾ। ਆਹ ਸ਼ਹਿਰ ਆ ਗਿਆ ਕੋਡੁੰਗੱਲੂਰ। ਨਾਂ ਐਵੇਂ ਦੇ ਆ, ਮੂੰਹ ਦੇ ਵਿੱਚ ਬੋਲੀ ਦਾ ਹੋਰ, ਨਿਕਲ ਕੁਛ ਹੋਰ ਜਾਂਦਾ, ਸਮਝਣੇ ਔਖੇ ਨੇ। ਹੁਣ ਆਹ ਤੁਹਾਨੂੰ ਸ਼ਹਿਰ ਵਿਖਾਉਣੇ ਆ ਤੇ ਬ੍ਰਿਜ ਬਣਿਆ ਦਿਖਾਉਣੇ ਆ। ਦੇਖੋ ਕਿੱਡਾ ਸੋਹਣਾ ਦਰਿਆ ਦੇ ਉੱਤੇ ਬਣਿਆ ਆ ਕੋਡੁੰਗੱਲੂਰ ਦਾ ਬ੍ਰਿਜ, ਕੋਡੁੰਗੱਲੂਰ। ਤੇ ਉਹ ਹੋਮ ਸਟੇ ਵਾਸਤੇ ਬਣਿਆ ਆ ਹੋਟਲ। ਇੱਧਰ ਵੀ ਵੇਖੋ, ਬਹੁਤ ਲੰਮੀ ਨਦੀ ਆ, ਦਰਿਆ ਏ ਤੇ ਵਿਊ ਬਹੁਤ ਵਧੀਆ। ਸ਼ਾਮ ਹੋ ਚੁੱਕੀ ਆ। ਹੁਣ ਤਾਂ ਆਪਾਂ ਨੂੰ ਸਭ ਤੋਂ ਵੱਡਾ ਬੰਦੋਬਸਤ ਰਹਿਣ ਦਾ, ਇਹੀ ਮੇਨ ਪ੍ਰੋਬਲਮ ਹੁੰਦੀ ਆ, ਹੋਰ ਕੋਈ ਚੱਕਰ ਨਹੀਂ ਹੁੰਦਾ। ਚਲੋ ਵੇਖਦੇ ਆ ਅੱਜ ਕਿੱਥੇ ਸਬੱਬ ਬਣਦਾ ਆਪਣਾ ਰੁਕਣ ਦਾ। ਪਹੁੰਚੇ ਆ ਕੁੜਗੜੂਲ, Kerla ਦਾ ਸ਼ਹਿਰ ਹੈ ਕੁੜਗੜੂਲ। ਤੇ ਇੱਥੇ ਨਾ ਸਾਲਾਨਾ ਮੇਲਾ ਚੱਲਦਾ ਪਿਆ, ਬਹੁਤ ਹੀ ਭਾਰੀ ਭਗਵਾਨ ਦਾ ਮੇਲਾ ਚੱਲਦਾ ਪਿਆ। ਤੇ ਵੇਖੋ ਰਸ਼, ਬਹੁਤ ਦੂਰ ਦੂਰ ਤੋਂ ਬੱਸਾਂ ਆਈਆਂ ਨੇ। ਤੇ ਆਹ ਸਾਹਮਣੇ ਗੇਟ ਹੈਗਾ ਮੰਦਿਰ ਦਾ। ਸੋਚਿਆ ਸੀ ਵੀ ਇੱਥੇ ਕਿਤੇ ਕੋਈ ਟੈਂਟ ਲਾ ਲੈਂਦੇ ਆ, ਪਰ ਵੈਸੇ ਆਪਾਂ ਨੂੰ ਬਾਹਲੀ ਮੁਸ਼ਕਲ ਦੇ ਨਾਲ ਇੱਥੇ ਜਗ੍ਹਾ ਤਾਂ ਮਿਲ ਗਈ ਆ, ਰੂਮ ਲੈ ਲਿਆ। ਤੇ ਆਹ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਆ ਇੱਥੋਂ ਦੇ ਮੇਲੇ ਦੇ। ਬਹੁਤ ਭਾਰੀ ਇਕੱਠ ਹੈ, ਬਹੁਤ ਵੱਡਾ ਮੇਲਾ, ਉਹਦੇ ਬਹੁਤ ਵੱਡੇ ਪੰਘੂੜੇ ਝੂਟਦੇ ਪਏ, ਪਬਲਿਕ ਬਹੁਤ ਜ਼ਿਆਦਾ ਆਈ ਦਰਸ਼ਨ ਕਰਨ ਵਾਸਤੇ। ਆਹ ਭਾਸ਼ਾ ਵੇਖੋ ਕੀ ਬੋਲਦਾ, ਸਮਝ ਲਓ।
തൈലമാണ്. ഇനി ആർക്കെങ്കിലും വേദന ഉള്ള ആളുകളുണ്ടോ? വേദനക്കാരുണ്ടെങ്കിൽ അടുത്തോട്ട് വന്ന് വേദനിക്കുന്ന ഭാഗത്ത് ഈ തൈലം ഒന്ന് പുരട്ട്. ഈ തൈലത്തിന്റെ ഗുണമെന്ന് മനസ്സിലാക്കാൻ ശിരസ് മൺ പാദമൻ അഗ്രമാദി വേദനം.
ਐਵੇਂ ਦੀ ਭਾਸ਼ਾ ਸਮਝਣੀ ਬਾਹਲੀ ਔਖੀ ਆ, ਗੂਗਲ ਟਰਾਂਸਲੇਟ ਕਰਨੀ ਪੈਂਦੀ ਹੈ। ਆਹ ਵੇਖੋ, ਆਹ ਮੇਲਿਆਂ ਦੇ ਵਿੱਚ ਆਹ ਚੈਨੀਆਂ ਚੁਨੀਆਂ ਜਿਹੀਆਂ ਪਾਉਣ ਵਾਸਤੇ ਰੱਖੀਆਂ ਹੋਈਆਂ। ਹੋਰ ਇੱਧਰ ਦੇ ਨਾ ਲੋਕਲ ਆ, ਜਿਵੇਂ ਆਹ ਛੋਲੇ ਛੂਲੇ ਬਹੁਤ ਖਾਂਦੇ ਨੇ ਇੱਧਰ। ਫਰੂਟ ਚਾਟ ਬਣਾਏ ਹੋਏ ਆ ਹਿਸਾਬ ਕਿਤਾਬ। ਇੱਧਰ ਵੀ ਆਹ ਬਣਾਏ ਹੋਏ ਆ। ਠੀਕ ਆ। ਫਰੂਟ ਵਾਲਾ ਸਟਾਲ ਲਾਇਆ ਇਹਨਾਂ ਨੇ ਤੇ ਵੀਰ ਨਾਲ ਗੱਲਬਾਤ ਕਰਦੇ ਆ। कैसे हो bro?
Good, good.
क्या हाल चाल?
ठीक है सब।
यहीं के हो, यहीं के हो?
Thank you.
तो ये साल में होता है फेस्टिवल?
साल में 4 दिन है।
ये किस भगवान का टेम्पल है?
ये कोडुंगल्लूर नाम, कोडुंगल्लूर भद्रकाली।
भद्रकाली।
देवी माता।
ओके, तो वो साल भर में ये एक बार कितने देर रहता है?
साल में 4 दिन इसका फेस्टिवल है।
हाँ।
और इसमें राइड रहेगा पूरा फेस्टिवल और
ਮੇਲੇ ਦੇ ਵਿੱਚ ਇਹ ਵੀਰਾਂ ਨੇ ਲਾਇਆ ਆ ਫਰੂਟ, ਤੇ ਫਰੂਟ ਬਹੁਤ ਵਧੀਆ, ਬਹੁਤ ਅੱਛਾ ਬਣਾ ਕੇ ਦਿੰਦੇ ਨੇ। ਤੇ ਇਹ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਆ। ਤੇ ਆਹ ਮੇਲੇ ਦੇ ਵਿੱਚ ਵੇਖੋ ਕਿੱਡੀ ਦੂਰ ਤੀਕਰ ਪੰਘੂੜੇ ਝੂਟਦੇ ਪਏ ਆ ਤੇ ਮੇਲਾ ਬਹੁਤ ਭਰਿਆ ਆ, ਬਹੁਤ ਸ਼ਾਨਦਾਰ ਮੇਲਾ। ਤੇ ਵੀਰ ਨਾਲ ਗੱਲਬਾਤ ਕਰਦੇ। Hello bro.
Hello, welcome to Kodungallur.
क्या हाल चाल?
क्या हाल चाल?
सब ठीक है।
तो ये मेले के बारे में बताना ये।
ये कोडुंगल्लूर टेम्पल है, इसमें साल में 4 दिन का फेस्टिवल है। इसमें टोटल नौ हाथी आएगा फेस्टिवल।
नौ हाथी?
नौ हाथी।
हाँ।
टोटल 4 दिन फेस्टिवल है।
ओके।
अभी कल से फेस्टिवल खलास हो गया। हाँ। अभी 7 डेज ऐसे चलेगा। आदमी लोग गाँव से आदमी लोग आते हैं, सब लेने के, राइड में जाने का, सब देख के 7 डेज अभी इतना क्राउड इधर रहेगा।
हाँ। हाँ।
सब अच्छा है।
अच्छा, 7 डे रहेगा, क्राउड रहेगा।
सब रहेगा।
तो ये किस भगवान का मंदिर है, टेम्पल भद्रकाली माता का टेम्पल है?
ये भद्रकाली टेम्पल है। हाँ, माता का टेम्पल है।
देवी माता का टेम्पल।
ये साउथ एशियन में फर्स्ट माता टेम्पल यही है।
साउथ एशिया में यही ओके, ओके, ठीक है भैया।
यही है फर्स्ट टेम्पल। बहुत पुराना temple है।
Okay, thanks so much.
Thank you.
Fruit ਨਾ ਬਹੁਤ ਹੀ ਟੇਸਟੀ ਬਣਾਉਂਦੇ ਆ ਤੇ ਸਾਫ਼ ਸੁਥਰਾ ਕੰਮ ਇਹਨਾਂ ਦਾ। ਇਹ ਨਹੀਂ ਹੈਗਾ ਵੀ ਜਿਵੇਂ ਫਰੂਟ ਦੇ ਉੱਤੇ ਕੋਈ ਮੱਖੀ ਬੈਠੇਗੀ ਜਾਂ ਕਿਵੇਂ, ਉੱਪਰ ਇਹਨਾਂ ਨੇ ਪੇਪਰ ਲਾ ਕੇ ਤੇ ਗਲਾਸ ਨੂੰ ਕਵਰ ਕਰਕੇ ਦਿੰਦੇ ਆ। ਮਹਾਦੇਵ ਦਾ ਟੈਂਪਲ ਹੈ, ਇਸ ਟਾਈਮ ਇੱਥੇ ਬੰਦ ਕਰ ਦਿੱਤਾ ਤੇ ਸੁਬਹ ਫਿਰ ਚੱਲੇਗਾ?
हाँ, सुबह चले।
ਸਵੇਰ ਤੋਂ ਫਿਰ ਚੱਲੂਗਾ ਇੱਥੇ ਭਗਤੀ ਜਿਹੜੀ ਹੋਣੀ।
4 बजे में ओपन।
ਸਵੇਰੇ 4 ਵਜੇ ਤੋਂ ਬਾਅਦ 'ਚ ਫਿਰ ਭਗਤੀ ਸ਼ੁਰੂ ਹੋਏਗੀ। ਮਹਾਦੇਵ ਟੈਂਪਲ ਮੰਦਰ ਦਾ, ਇਹਦੇ ਉੱਪਰ ਸਾਰੇ ਦੇ ਜੋਤਾਂ ਲੱਗਦੀਆਂ ਨੇ। ਇਹ ਮੰਦਰ ਦਾ ਫਰੰਟ ਹੈਗਾ। ਤੇ ਹੁਣ ਆਪਾਂ ਅਗਲੇ ਬੰਨੇ ਤੁਹਾਨੂੰ ਮੰਦਰ ਦੇ ਦਰਸ਼ਨ ਕਰਵਾਉਣੇ ਆ। ਤੇ ਅੱਜ ਇਹ ਜਿਹੜਾ ਵੀਰ ਆਪਾਂ ਨੂੰ ਦੱਸਦਾ ਪਿਆ, ਇਹ ਕਹਿੰਦਾ ਵੀ ਇਸ ਜਗ੍ਹਾ ਦੇ ਜਿੰਨੇ ਵੀ ਸਾਡੇ ਇੱਥੇ ਮੰਦਰ ਹੁੰਦੇ ਆ ਨਾ, ਹਿੰਦੂ ਹੋਵੇ, ਮੁਸਲਮਾਨ ਹੋਵੇ ਤੇ ਕ੍ਰਿਸਚਨ ਹੋਵੇ, ਅਸੀਂ ਸਾਰੇ ਇੱਕ ਦੂਜੇ ਦੇ ਮੰਦਰਾਂ ਦੇ ਵਿੱਚ, ਅਸੀਂ ਧਾਰਮਿਕ ਸਥਾਨਾਂ ਦੇ ਵਿੱਚ ਜਾਂਦੇ ਹਾਂ, ਦਰਸ਼ਨ ਮੇਲੇ ਕਰਦੇ ਹਾਂ। ਇੱਥੇ ਕੋਈ ਨਹੀਂ ਹੈਗਾ, ਇੱਥੇ ਕਹਿੰਦਾ ਹਿੰਦੂ ਵੀ ਆ, ਹਿੰਦੂ ਤਾਂ ਆਉਣਾ ਹੀ ਆਉਣਾ, ਕਹਿੰਦਾ ਇੱਥੇ ਕ੍ਰਿਸਚਨ ਵੀ ਆਏ ਨੇ ਤੇ ਮੁਸਲਿਮ ਭਾਈਚਾਰੇ ਵਾਲੇ ਵੀ ਆਏ ਨੇ। ਇਹ ਸਾਰੇ ਮਿਲ ਕੇ ਰਹਿੰਦੇ ਨੇ, ਇਹਨਾਂ ਦੇ ਵਿੱਚ ਕੋਈ ਵੀ ਕੰਟਰੋਵਰਸੀ ਨਹੀਂ ਹੈਗੀ, ਸਾਰੇ ਏਕਤਾ ਦਾ ਪ੍ਰਤੀਕ ਦਿੰਦੇ ਆ ਇਸ ਜਗ੍ਹਾ ਤੇ। ਇਹ ਮੰਦਰ ਦੇ ਤੁਸੀਂ ਦਰਸ਼ਨ ਕਰੋ। ਇਹ ਮਾਤਾ ਦਾ ਮੰਦਰ ਇੱਧਰਲੇ ਬੰਨੇ ਬਣਿਆ ਹੈ। ਜਿਨ੍ਹਾਂ ਨੂੰ ਇਸ ਪਿੰਡ ਦੇ ਵਿੱਚ ਜਿਵੇਂ ਚਿਕਨ ਪੌਕਸ ਹੋ ਜਾਂਦੀ ਹੈ ਨਾ, ਆਪਣੇ ਜਾ ਕੇ ਮੰਦਰ ਦੇ ਵਿੱਚ ਮੱਥਾ ਟੇਕਦੇ ਆ। ਤੇ ਇਹ ਜਿਹੜੀ ਮਾਤਾ, ਇਹਨੇ ਚਿਕਨ ਪੌਕਸ ਤੇ ਕੰਟਰੋਲ ਕੀਤਾ ਸੀ ਤੇ ਜਿਹੜੇ ਰਾਖਸ਼ ਨੇ ਬਣਾਈ ਸੀ ਚਿਕਨ ਪੌਕਸ, ਤੇ ਉਹਨੂੰ ਖਤਮ ਕੀਤਾ ਸੀ ਤੇ ਨਾਲ ਚਿਕਨ ਪੌਕਸ ਨੂੰ ਵੀ ਖਤਮ ਕੀਤਾ ਸੀਗਾ ਉਹ ਰਾਖਸ਼ ਨੂੰ। ਤੇ ਇਹ ਮਾਤਾ ਨੇ ਚਿਕਨ ਪੌਕਸ ਦੇ ਉੱਪਰ ਕਾਬੂ ਪਾਇਆ ਸੀ। ਤੇ ਇਹ ਪਿੰਡ ਵਾਲੇ ਜਦੋਂ ਕਿਸੇ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਇੱਥੇ ਆਣ ਕੇ ਮੱਥਾ ਟੇਕਦੇ ਨੇ, ਪਹਿਲਾਂ ਬਾਹਰ ਇਸ਼ਨਾਨ ਕਰਦੇ, ਫਿਰ ਇੱਥੇ ਆਣ ਕੇ ਧੂਫ ਬੱਤੀ ਕਰਦੇ ਨੇ। ਤੇ ਇਹ ਮਾਤਾ ਚਿਕਨ ਪੌਕਸ ਤੇ ਕੰਟਰੋਲ ਕਰਨ ਵਾਲੇ ਨੇ। ਇੱਥੇ ਤਿੰਨ ਮੂਰਤੀਆਂ ਬਣੀਆਂ ਹੋਈਆਂ। ਪੰਘੂੜੇ ਕਿੱਡੇ ਕਿੱਡੇ ਵੱਡੇ। ਤੇ ਆ ਵੀਰ ਆਪਾਂ ਨੂੰ ਕਹਿੰਦਾ ਵੀ ਕੱਲ੍ਹ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀਗੀ। ਹੁਣ ਜਿਵੇਂ ਆਪਾਂ ਇੱਥੇ ਤੁਰੇ ਫਿਰਦੇ ਆ ਨਾ, ਤੇ ਕੱਲ੍ਹ ਸ਼ਾਮ ਨੂੰ ਇਸ ਜਗ੍ਹਾ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀਗੀ। ਹੁਣ ਵੇਖੋ ਕਿੰਨਾ ਜ਼ਿਆਦਾ ਰਸ਼, ਕਿੰਨੇ ਜ਼ਿਆਦਾ ਪੰਘੂੜੇ ਝੂਟਦੇ ਪਏ ਬੱਚੇ। ਪੰਘੂੜੇ ਵੀ ਕਾਫੀ ਤਰ੍ਹਾਂ ਦੇ। ਇੱਧਰ ਰੇਲ ਗੱਡੀ ਬਣੀ ਹੋਈ ਆ, ਇੱਧਰ ਆ ਜਿਹੜਾ ਘਾਊ ਮਾਊ ਜਿਹਾ ਕਰਦੇ ਘੁਮਾ ਘੁਮਾ ਕੇ ਬੱਚਿਆਂ ਨੂੰ। ਹੋਰ ਅੱਗੇ ਇਸ ਤੋਂ ਇਲਾਵਾ ਉਹ ਵੱਡਾ ਪੰਘੂੜਾ, ਇਵੇਂ ਦੇ ਪੰਘੂੜੇ ਹੋਰ ਵੀ ਬੜੇ ਨੇ। ਤੇ ਇੱਧਰ ਨਰਸਰੀ ਲਾਈ ਹੋਈ ਹੈ ਬਾਈਆਂ ਨੇ ਤੇ ਪੌਦੇ ਲਿਆਂਦੇ ਆ ਵੱਖ-ਵੱਖ ਨਸਲਾਂ ਦੇ, ਵੱਖ-ਵੱਖ ਬੀਜ ਹੈਗੇ ਨੇ। ਇਹ ਇਹਨਾਂ ਨੂੰ ਪਾਣੀ ਦਿੱਤੀ ਜਾਂਦੇ ਆ। ਲਾਈਵ ਉਹ ਚੀਜ਼ਾਂ ਵਿਖਾਉਂਦੇ ਆ, ਚੈੱਕ ਕਰਦੇ ਆ ਵੀ ਕਿਹੜਾ ਦਰਖਤ, ਕਿਹੜਾ ਪੌਦਾ ਕਿਵੇਂ ਦਾ ਬਣੂਗਾ। ਆਹ ਨਾਲ ਸਾਰੇ ਬੀਜ ਏ। ਆਪਣੇ ਵੈਸੇ ਸ਼ਾਇਦ ਇਦਾਂ ਦਾ ਨਹੀਂ ਕਰਦੇ ਗੇ, ਪਰ ਹਰ ਸਟੇਟ ਦਾ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ। ਆਹ ਸਾਰੇ ਦੇਖੋ ਕਿੰਨੇ ਵੀ ਪੌਦੇ ਜਿਹੜੇ ਉਗਾਏ ਹੋਏ ਆ, ਉਹਨਾਂ ਦਾ ਆਪਾਂ ਨੂੰ ਲਾਈਵ ਦਿਖਾ ਕੇ ਫੇਰ ਇਹ ਜਿਹੜੇ ਆ ਬੀਜ ਜਿਹੜੇ ਆ ਦਿੰਦੇ ਨੇ। Kerla ਦੀਆਂ ਜਿਹੜੀਆਂ ਸਵੀਟਸ ਮਠਿਆਈਆਂ ਨੇ, ਆਹ ਜਿਹੜੀਆਂ ਇਹਨਾਂ ਨੇ ਤਿਆਰ ਕੀਤੀਆਂ ਸਾਰੀਆਂ ਹੋਮਮੇਡ ਹੀ, ਘਰੇ ਬਣਾ ਕੇ ਲੈ ਕੇ ਆਉਂਦੇ ਨੇ ਸਾਰੀਆਂ ਟੋਟਲੀ। ਆਹ Kerla ਦੀਆਂ ਜਿਹੜੀਆਂ ਇੱਥੋਂ ਦੀਆਂ ਮੰਨੀਆਂ ਪਰਮੰਨੀਆਂ, ਜਿਵੇਂ ਆਪਣੇ ਬਣਾਉਂਦੇ ਨਾ, ਐਵੇਂ ਇਹਨਾਂ ਦੀਆਂ। ਤੇ ਇੱਧਰ ਵੇਖੋ ਕਿੰਨੇ ਤਰ੍ਹਾਂ ਦੀ ਪੈਕਿੰਗ ਕੀਤੀ ਹੈ, ਸਪੈਸ਼ਲ Kerla ਦੀ ਬਣੀ ਹੋਈ ਹੈ। ਆਹ ਜਿਵੇਂ ਪੇਠੇ ਪਏ ਹੋਏ ਆ, ਪਰ ਆਪਾਂ ਨੂੰ ਤਾਂ ਇਹਨਾਂ ਦੇ ਨਾਵਾਂ ਦਾ ਨਹੀਂ ਪਤਾ ਤੇ ਨਾ ਹੀ ਆਪਾਂ ਨੂੰ ਸਮਝ ਆਉਂਦੀ ਹੈਗੀ ਹੈ ਕੀ ਬੋਲ ਜਾਂਦੇ ਆ। ਸਪੈਸ਼ਲ ਬਣੀ ਹੋਈ ਹੈ। ਉਹ ਪੌਪਕੌਰਨ ਤਾਂ ਆਪਣੇ ਵੀ ਹੁੰਦੇ ਆ।
सब अच्छा चीज़ है, ले लो।
अच्छा।
हाँ।
कोई बात नहीं।
सब अच्छा चीज़ है।
ठीक है सर, ठीक, ले।
ये मीठे है।
Okay, okay, okay.
ये हलवा, हलवा।
ਹਲਵਾ। ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ thissur, Kerla ਦੇ ਕੁਲਗਲੂੜ, ਛੋਟਾ ਜਿਹਾ ਸ਼ਹਿਰ ਹੈ ਤੇ ਇੱਥੇ ਬਹੁਤ ਹੀ ਇਤਿਹਾਸਕ ਫੈਸਟੀਵਲ ਚੱਲਦਾ ਪਿਆ, ਜਿਹੜਾ ਸਾਲ ਦੇ ਵਿੱਚ 4 ਦਿਨ ਚੱਲਦਾ ਤੇ ਵੈਸੇ 4 ਦਿਨ ਦਾ ਇਹਨਾਂ ਦਾ ਮੁੱਖ ਮੇਲਾ ਹੁੰਦਾ, ਉਸ ਤੋਂ ਅੱਗੇ ਚੱਲਦਾ ਰਹਿੰਦਾ। ਤੇ ਆਪਾਂ ਇੱਥੇ ਲੌਜ ਦੇ ਵਿੱਚ ਰੂਮ ਲੈ ਲਿਆ ਹੈ। ਅੱਜ ਦੀ ਰਾਤ ਆਪਾਂ ਇੱਥੇ ਕੱਟਾਂਗੇ। ਜੇਕਰ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ, ਪਿਆਰਾ ਜਿਹਾ ਕਮੈਂਟ ਆਪਣੇ ਮਿੱਤਰ ਬੇਲੀਆਂ ਦੇ ਨਾਲ ਸਾਂਝਾ ਜ਼ਰੂਰ ਕਰ ਦੇਣਾ। ਵੀਡੀਓ ਨੂੰ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਮੇਰੇ ਵੀਰ, ਵੀਡੀਓ ਪੂਰੀ ਵੇਖਿਆ ਕਰੋ ਤਾਂ ਜੋ ਪੂਰੀ ਜਾਣਕਾਰੀ ਤੁਹਾਨੂੰ ਮਿਲ ਸਕੇ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।